ਸੱਚਾ ਨਹੀਂ ਕਦੇ ਨਾਸ ਹੁੰਦਾ ਗਾ। ਸੱਚੇ ਗੁਰੂ ਤੇ 72 ਜ਼ਖਮ ਹੋਏ ਆ, ਛੇਵੇਂ ਪਾਤਸ਼ਾਹ ਤੇ 72। ਜਦੋਂ ਕਰਤਾਰਪੁਰ ਸਾਹਿਬ ਦਾ ਜੰਗ ਕੀਤਾ ਤੇ ਕੀਰਤਪੁਰ ਸਾਹਿਬ ਜਾ ਕੇ ਕਮਰ ਕਸਾ ਖੋਲ੍ਹਿਆ, 72 ਚੋਟਾਂ ਲੱਗੀਆਂ ਸੀ ਛੇਵੇਂ ਪਾਤਸ਼ਾਹ ਦੇ, ਪਰ ਉਹਨਾਂ ਚੋਟਾਂ ਦੀ ਤਕਲੀਫ ਨਾਲ ਪਰਲੋਕ ਨੂੰ ਨਹੀਂ ਗਏ। ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਕੇ ਇਸ਼ਨਾਨ ਪਾਣ ਸਾਰਾ ਸੋਧ ਕੇ ਸਾਵਧਾਨ ਹੋ ਕੇ ਤੇ ਕੋਠੇ 'ਚ ਬੈਠ ਕੇ ਕਹਿ ਦਿੱਤਾ, ਚੰਗਾ ਭਾਈ ਹੁਣ ਅਸੀਂ ਪਰਲੋਕ ਨੂੰ ਸੱਚਖੰਡ ਨੂੰ ਚੱਲੇ ਹਾਂ। ਇਸ ਤਰੀਕੇ ਨਾਲ ਗਏ ਹੈ। ਦਸਵੇਂ ਪਾਤਸ਼ਾਹ ਦੇ ਖੰਜਰ ਮਾਰ ਦਿੱਤੀ ਸੀ, ਚੋਜੀ ਪ੍ਰੀਤਮ ਨੇ ਉੱਥੇ ਗੁੱਲ ਖਾਂ ਤੋਂ ਹੱਕ ਲੈ ਲਿਆ ਸੀ। ਮਗਰੋਂ ਤੋਪੇ ਵੀ ਲਾਏ ਗਏ ਸਰੀਰ ਨੂੰ। ਕਈ ਸਾਡੇ ਭਰਾ ਐਸੇ ਵੀ ਵਿਚਾਰਵਾਨ ਨੇ, ਕਹਿੰਦੇ ਜੀ ਕਿ ਉਹ ਖੰਜਰ ਦੀ ਪੀੜ ਨਾਲ ਦਸਵੇਂ ਪਾਤਸ਼ਾਹ ਚਲੇ ਗਏ। ਉਹ ਭਲਿਓ ਮਾਨਸੋ, ਸਾਰਿਆਂ ਦੀਆਂ ਪੀੜਾਂ ਮੀਟ ਦੇਣ ਵਾਲਾ ਜੀ ਗੁਰੂ ਕਦੇ ਕਿਸੇ ਦੀ ਪੀੜ ਨਾਲ ਜਾਂਦਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਦੀ ਪੀੜ ਨਾਲ ਜਾਣਾ ਹੁੰਦਾ ਤੇ ਉਸੇ ਦਿਨ ਹੀ ਚੜ੍ਹਾਈ ਕਰ ਜਾਂਦੇ। ਉਦੋਂ ਬਹੁਤ ਦਿਨ ਪਿੱਛੋਂ ਜ਼ਖਮ ਹਟ ਗਿਆ ਹੈ। ਸਤਿਗੁਰੂ ਨੇ ਜਦੋਂ ਬਹਾਨਾ ਬਣਾਇਆ ਸੱਚਖੰਡ ਗਮਨ ਦਾ, ਉਸ ਵੇਲੇ ਧਨਖ ਲਿਆ ਕੇ ਦੋ ਦਿੱਤੇ ਸੀ ਪ੍ਰੇਮੀਆਂ ਨੇ, ਤੇ ਕੁਝ ਲੋਕਾਂ ਨੇ ਵੇਖ ਕੇ ਸ਼ੰਕਾ ਕੀਤੀ ਕਿ ਕੇਵਲ ਲੋਕਾਂ ਨੂੰ ਵਿਖਾਉਣ ਵਾਸਤੇ ਹਥਿਆਰ ਕੋਲ ਰੱਖੇ ਹੈ, ਦਸਵੇਂ ਪਾਤਸ਼ਾਹ ਦਾ ਸਰੀਰ ਇੰਨਾ ਸੂਖਮ ਪਤਲਾ ਹੈ, ਇਹ ਕਿਵੇਂ ਚਿੱਲਾ ਚੜ੍ਹਾ ਸਕਦੇ ਹੈ? ਜਦੋਂ ਮਹਾਰਾਜ ਨੇ ਵੇਖਿਆ ਵੀ ਸਿੱਖਾਂ ਦਾ ਸੰਕਲਪ ਇਹੋ ਜਿਹਾ ਬਣ ਗਿਆ ਹੈ, ਮੇਰੇ ਚੋਜੀ ਪ੍ਰੀਤਮ ਨੇ ਕੱਲੇ ਕੱਲੇ ਧਨੁਸ਼ ਦੀ ਮੁਖੀ ਚੜ੍ਹਾਉਣ ਦੇ ਥਾਂ ਦੋਵੇਂ ਹੀ ਪਕੜ ਕੇ ਤੇ ਦੋਹਾਂ ਦੀਆਂ ਤੰਦੀਆਂ ਚੜ੍ਹਾ ਦਿੱਤੀਆਂ ਸੀ। ਜਦੋਂ ਜ਼ੋਰ ਬਹੁਤਾ ਲੱਗਾ ਤੇ ਉਹ ਤੋਪੇ ਟੁੱਟ ਗਏ ਸੀ। ਮਗਰੋਂ ਫੇਰ ਜਾ ਕੇ ਜਰਾਹ ਨੇ ਖਾਲਸਾ ਜੀ ਦਵਾਈ ਮਲ੍ਹਮ ਪੱਟੀ ਲਾਉਣ ਵਾਸਤੇ ਯਤਨ ਕੀਤਾ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਇਹ ਸਾਡੀ ਆਪਣੀ ਮੌਜ ਆ, ਤੁਸੀਂ ਇਹਦੇ 'ਚ ਦਖਲ ਨਾ ਦਿਓ, ਇਸੇ ਤਰ੍ਹਾਂ ਹੀ ਰਹਿਣ ਦਿਓ। ਇਸ ਤਰੀਕੇ ਨਾਲ ਸੱਚਖੰਡ ਗਮਨ ਕੀਤਾ ਸੀ ਸਤਿਗੁਰੂ ਗਰੀਬ ਨਵਾਜ਼ ਜੀ ਨੇ। ਕਈ ਕਹਿੰਦੇ ਨੇ ਜੀ ਵਾਰ ਹੋ ਗਿਆ ਸੀ, ਜੋ 22 ਲੱਖ ਦਾ ਘੇਰਾ ਪਿਆ ਉਦੋਂ ਵਾਰ ਨਹੀਂ ਸੀ ਉਹਨਾਂ ਦਸਵੇਂ ਪਾਤਸ਼ਾਹ ਤੇ ਕੋਈ, ਉਦੋਂ ਤਾਂ ਤੀਰ ਕੋਈ ਵੱਜਿਆ ਨਹੀਂ ਗਾ। 22 ਲੱਖ ਦੇ ਘੇਰੇ ਤੇ ਤਾੜੀ ਮਾਰ ਕੇ ਗਏ ਐ, ਕਿਉਂਕਿ ਗੁਰ ਪੂਰੇ ਕੀ ਵਡਿਆਈ ਤਾ ਕੀ ਕੀਮਤ ਕਹੀ ਨਾ ਜਾਈ। ਮਹਿਮਾ ਕਰਕੇ ਨਹੀਂ ਦੱਸੀ ਜਾਂਦੀ, ਨਾ ਮੁੱਲ ਦੱਸਿਆ ਜਾਂਦਾ ਹੈ। ਤੇ ਅੱਜ ਦਾ ਪਖੰਡੀ ਇੱਕ ਸਿੰਘ ਨੂੰ ਨਹੀਂ ਇਹ ਕਹਿ ਕੇ ਨਿਕਲ ਸਕਦਾ ਮੈਂ ਫਲਾਨੀ ਸੜਕ ਚੱਲਿਆ, ਤੇ ਜੇ ਕਹਿ ਕੇ ਕਦੇ ਨਿਕਲ ਗਿਆ ਤੇ ਫਿਰ ਬਾਹਰ ਨਹੀਂ ਜਾਵਾਂਗਾ। ਇਹ ਪੂਰਨ ਗੁਰੂ ਦੀ ਵਡਿਆਈ, ਉਹਦੀ ਮਹਿਮਾ ਬੇਅੰਤ ਹੈ। ਅਕਿਰਤ ਘੜਾਂ ਨੂੰ ਪਾਲਦਾ ਪਰ ਨਾਨਕ ਸਦ ਬਖਸ਼ਿੰਦ ਰੂਪ ਹੈ।
ਹਉ ਕੁਰਬਾਨ ਜਾਈ ਤੇਰੇ ਨਾਮ।
ਇਹ ਬੇਨਤੀ ਕਰੀਏ, ਹੇ ਪਰਮੇਸ਼ਰ, ਤੇਰੇ ਨਾਮ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਵਾਰਨੇ ਬਲਿਹਾਰਨੇ ਲੱਖ ਬਰੀਆ।
ਜਿਸਨੂੰ ਬਖਸ਼ ਲੈ ਮੇਰੇ ਪਿਆਰੇ।
ਹੇ ਮੇਰੇ ਪਿਆਰੇ ਪਰਮੇਸ਼ਰ, ਜਿਸ ਨੂੰ ਬਖਸ਼ਣਾ ਤੂੰ ਆਪ।
ਸੋ ਜਸ ਤੇਰਾ ਗਾਵੇ।
ਉਹ ਤੇਰਾ ਜਸ ਗਾਉਂਦਾ, ਬਾਕੀ ਸਭ ਆਲਸ ਦੇ ਵਿੱਚ ਹੀ ਸੁੱਤੇ ਰਹਿੰਦੇ ਹਨ।
ਰਹਾ।